ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। RK.boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਚਲੋ ਜੀ, ਕਾਫੀ ਦਿਨ ਹੋ ਗਏ ਆਪਾਂ ਬਹੁਤ ਜ਼ਿਆਦਾ ਬਿਜ਼ੀ ਚੱਲ ਰਹੇ ਸੀ। ਕੁਛ ਪਹਿਲਾਂ ਮਿਸਤਰੀਆਂ ਕਰਕੇ ਹੋ ਗਿਆ, ਉਸ ਤੋਂ ਬਾਅਦ ਵਿਆਹ ਦੇ ਵਿੱਚ ਵਗ ਗਏ, ਵਿਆਹ ਤੋਂ ਬਾਅਦ ਆ ਕੇ ਥੱਕ ਗਏ, ਫਿਰ ਬਿਮਾਰ ਹੋ ਗਏ। ਅੱਜ ਮਸਾਂ ਥੋੜ੍ਹਾ ਜਿਹਾ ਸੈਟਿੰਗ ਜੀ ਹੋਈ ਹੈ। ਤੇ ਚਲੋ ਜੀ, ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਸੂਟ ਰਹਿਣਗੇ ਜੀ ਸਦਾਬਹਾਰ। ਇਹ ਤੁਸੀਂ ਗਰਮੀ ਪਾਓ, ਸਰਦੀ ਪਾਓ, ਬਹੁਤ ਵਧੀਆ ਹੈਗੀ ਹੈ ਜਿਹੜੀ ਫੈਬਰਿਕ ਰਹੇਗੀ। ਇਹ ਸੂਟ ਨਾ ਜਿਹੜਾ ਆਪਣੇ ਕੋਲੇ ਸਟਾਕ ਪਿਆ ਜੀ, ਇਹਦੀ ਆਪਾਂ ਡੇਲੀ ਵੀਡੀਓ ਪਾਉਂਗੀ ਮੈਂ। ਮੇਰੇ ਕੋਲੇ ਇਹਦੇ ਵਿੱਚ ਨਾ ਸਿੰਗਲ ਸਿੰਗਲ ਕਲਰ ਹੀ ਰਹਿ ਗਏ, ਪੰਜ ਚਾਰ ਸੂਟ ਨੇ ਸਾਰੇ ਉਹਦੇ ਵਿੱਚ। ਆਪਾਂ ਡੇਲੀ ਦੀ ਡੇਲੀ ਉਹ ਵੀਡੀਓ 5-4 ਦਿਨਾਂ ਦੇ ਵਿੱਚ ਪਾ ਕੇ ਤੁਹਾਨੂੰ ਜਿਹੜੇ ਵੀਡੀਓ ਸਾਰੀ ਦਿਖਾ ਦਿਖਾ ਦਾਂਗੇ ਵੀਡੀਓ ਦੇ ਵਿੱਚ ਸੂਟ ਵੀ ਜਿਹੜੇ ਜਿਹੜੇ ਸਾਡੇ ਕੋਲ ਅਵੇਲੇਬਲ ਕਲਰ ਰਹਿ ਗਏ ਜੀ। ਵਧੀਆ ਚਨਾਰ ਦੀ ਬਰਬਰੀ ਹੋਏਗੀ ਜੀ। ਮੈਚਿੰਗ ਸੂਟ ਵੀ ਨੇ ਇਹਦੇ ਨਾਲ ਤੇ ਦੁਪੱਟੇ ਨਾਲ ਵੀ ਨੇ, ਵਿਦਆਊਟ ਦੁਪੱਟੇ ਤੋਂ ਵੀ ਨੇ। ਆਲ ਓਵਰ ਸੂਟ ਇਹ ਨਹੀਂ ਮਿਲੇਗਾ ਜੀ, ਇਹ ਮੈਚਿੰਗ ਸੂਟ ਹੀ ਨੇ। ਇਹ ਘੱਟੋ ਘੱਟ 30-35 ਸੂਟ ਸੀਗੇ ਆਪਣੇ ਕੋਲੇ, ਮੈਨੂੰ ਲੱਗਦਾ ਆਪਾਂ 4-5 ਕੁ ਰਹਿ ਗਏ। ਜੋ ਵੀ ਕਲਰ ਤੁਹਾਨੂੰ ਇਹਨਾਂ ਤੋਂ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਆਪਾਂ ਨੇ ਆਫਰ ਦੇ ਵਿੱਚ ਰੱਖੇ ਹੋਏ ਨੇ ਜੀ। ਤੇ ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੇ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955 ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ ਜੀ, ਤੇ ਆਪਾਂ ਸ਼ਾਮ ਨੂੰ ਬਲੌਗ ਦੀ ਵੀਡੀਓ ਜਿਹੜੀ ਅਪਲੋਡ ਕਰਦੇ ਹਾਂ। ਤੇ ਤੁਸੀਂ ਕੋਈ ਵੀ ਚਿੰਤਾ ਕਰਨ ਦੀ ਗੱਲ ਨਹੀਂ, ਜਾਂ ਸਾਡੇ ਕੋਲੇ ਸੂਟ ਨਹੀਂ ਪਹੁੰਚਣਾ ਜਾਂ ਤੁਹਾਡੇ ਨਾਲ ਕੋਈ ਧੋਖਾਧੜੀ ਹੋਊਗੀ, ਤੁਸੀਂ ਉਹ ਵੀਡੀਓ ਬਲੌਗ ਵਾਲੀ ਵੀਡੀਓ ਚੈੱਕ ਕਰ ਸਕਦੇ ਹੋ, ਕਿੱਥੇ ਦਾ ਆਪਣਾ ਰਹਿਣ ਸਹਿਣ ਹੈ, ਕਿਵੇਂ ਕਿਵੇਂ ਆਪਣਾ ਹੈਗਾ। ਆਪਾਂ ਬਲੌਗ ਦੇ ਵਿੱਚ ਸਾਰੀ ਡਿਟੇਲ ਦਿੱਤੀ ਹੁੰਦੀ ਹੈ ਜੀ। ਤੇ ਤੁਸੀਂ ਬੇਚਿੰਤ ਹੋ ਕੇ ਸੂਟ ਆਰਡਰ ਕਰਕੇ ਦੇਖੋ, ਸਿੰਗਲ ਸੂਟ ਆਰਡਰ ਕਰਕੇ ਦੇਖ ਲਓ। ਬਾਅਦ ਦੇ ਵਿੱਚ ਜਦੋਂ ਤੁਹਾਡੇ ਕੋਲੇ ਸੂਟ ਪਹੁੰਚ ਗਿਆ, ਤੁਹਾਨੂੰ ਪਤਾ ਲੱਗ ਜੂ ਵੀ ਸੇਮ ਸੂਟ ਆਇਆ ਜਾਂ ਵੀ ਵੀਡੀਓ ਦੇ ਵਿੱਚ ਕੁਝ ਹੋਰ ਦਿਖਾਇਆ ਗਿਆ ਸੀ ਤੇ ਪਹੁੰਚਿਆ ਸਾਡੇ ਕੋਲੇ ਕੁਝ ਹੋਰ ਹੈ। ਫਿਰ ਤੁਸੀਂ ਆਰਾਮ ਨਾਲ ਸੂਟ ਹੈ ਜਿਹੜਾ ਅੱਗੇ ਤੋਂ ਆਰਡਰ ਕਰ ਸਕਦੇ ਹੋ। ਚਲੋ ਜੀ, ਮੇਰੀ ਰਿਕੁਐਸਟ ਹੈ, ਬਸ ਮੈਂ ਇਹ ਕਹਿ ਰਹੀ ਹਾਂ ਭੈਣਾਂ ਨੂੰ ਵੀ ਸੂਟ ਉਹਨਾਂ ਲਈ ਹੀ ਰੱਖਿਆ ਜਾਊਗਾ ਜਿਨ੍ਹਾਂ ਦੀ ਪੇਮੈਂਟ ਆਊਗੀ ਜਾਂ ਜਿਹਦਾ ਆਪਣੇ ਕੋਲੇ ਆਰਡਰ ਚੱਲ ਰਿਹਾ ਜੀ, ਉਹਨਾਂ ਦੀ ਹਾਫ ਪੇਮੈਂਟ ਮੇਰੇ ਕੋਲ ਆਈ ਹੋਈ ਹੈ, ਉਹਨਾਂ ਲਈ ਹੀ ਆਪਾਂ ਸੂਟ ਰੱਖਾਂਗੇ ਇਹ। ਤੇ ਚਲੋ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਸੂਟ ਬੁੱਕ ਕਰ ਸਕਦੇ ਹੋ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਪਹਿਲਾ ਕਲਰ ਮਿਲੇਗਾ ਤੁਹਾਨੂੰ। ਤੁਹਾਨੂੰ ਮੈਂ ਪਹਿਲਾਂ ਦੁਪੱਟੇ ਵਾਲੀ ਸੂਟ ਦਿਖਾ ਦਿੰਦੀ ਹਾਂ। ਦੁਪੱਟੇ ਨਾਲ ਤੁਹਾਨੂੰ ਦੋ ਸੂਟ ਮਿਲਣਗੇ ਜੀ। ਦੇਖੋ ਜੀ, ਪਹਿਲਾ ਕਲਰ ਇਹ ਕਲਰ ਹੋਏਗਾ। ਦੇਖੋ, ਬਹੁਤ ਪਿਆਰੀ ਲੁੱਕ ਦਾ ਸੂਟ ਹੈ ਇਹ ਸਰਦਾਰੀ ਜਿਹਾ, ਤੇ ਇਹਦੇ ਨਾਲ ਇਸ ਤਰ੍ਹਾਂ ਦੀ ਮਹਿੰਦੀ ਕਲਰ ਦੀ ਰੱਖੀ ਆਪਾਂ ਨੇ ਸਲਵਾਰ। ਇਸ ਤਰ੍ਹਾਂ ਦਾ ਆਪਾਂ ਸਲਵਾਰ ਦੇ ਕਲਰ ਮਹਿੰਦੀ ਪਾ ਕੇ ਨਾ, ਦੇਖੋ ਜੀ, ਚਨਾਰ ਦੀ ਬਰਬਰੀ ਦੀ ਸ਼ਰਟ ਰਹੇਗੀ ਜੀ। ਚਨਾਰ ਦੀ ਬਰਬਰੀ ਦਾ ਤੁਹਾਨੂੰ ਦੁਪੱਟਾ ਮਿਲੇਗਾ। ਦੁਪੱਟਾ ਇਸ ਤਰ੍ਹਾਂ ਡਾਈ ਹੋਇਆ ਹੋਇਆ ਜੀ। ਦੇਖੋ, ਫੋਰ ਸਾਈਡ ਇਸ ਤਰ੍ਹਾਂ ਟਾਈ ਡਾਈ ਹੋਇਆ ਹੈ, ਵਿਚਕਾਰ ਇਹਦੇ ਸੈਂਟਰ 'ਚ ਫਲਾਵਰ ਬਣੇ ਹੋਏ ਨੇ। 2.5 ਮੀਟਰ ਦਾ ਖੁੱਲਾ ਡੁੱਲਾ 44 ਇੰਚ ਪਨਾ ਜਿਹੜਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਦੇਖੋ, ਇਹਦੇ ਨਾਲ ਇਸ ਤਰ੍ਹਾਂ ਦਾ ਦੁਪੱਟਾ। ਜਿਹੜਾ ਦੁਪੱਟੇ ਨਾਲ ਸੂਟ ਰਹੇਗਾ ਜੀ, ਉਹ ਰਹੇਗਾ 2750 ਰੁਪਏ ਦੇ ਵਿੱਚ। ਪਹਿਲਾਂ ਆਪਾਂ ਨੇ ਇਹ 3000 ਰੁਪਏ ਦੇ ਵਿੱਚ ਸੂਟ ਸੇਲ ਕੀਤਾ ਹੈਗਾ, ਹੁਣ ਇਹ ਆਪਾਂ ਨੇ ਆਫਰ ਦੇ ਵਿੱਚ ਰੱਖੇ ਹੋਏ ਨੇ। ਪਲੀਜ਼ ਭੈਣਾਂ ਨੂੰ ਰਿਕਵੈਸਟ ਹੈ, ਤੁਸੀਂ ਆਫਰ ਦਾ ਲਾਹਾ ਲੈ ਸਕਦੇ ਹੋ। ਲੱਗੇ ਮੁੱਲੀ ਸੂਟ ਆਪਾਂ ਤੁਹਾਨੂੰ ਦੇ ਰਹੇ ਹਾਂ। ਪਲੀਜ਼ ਜਲਦੀ ਜਲਦੀ ਸੂਟ ਆਪਣੇ ਬੁੱਕ ਕਰ ਸਕਦੇ ਹੋ ਤੁਸੀਂ, ਤੇ ਸੂਟ ਉਹਨਾਂ ਲਈ ਹੀ ਰੱਖਿਆ ਜਾਊਗਾ ਜਿਹਦੀ ਆਪਣੇ ਕੋਲੇ ਪੇਮੈਂਟ ਆ ਗਈ ਜੀ। ਇਹ ਨਹੀਂ ਹੋਊਗਾ 5-10 ਦਿਨ ਤੁਸੀਂ ਸੂਟ ਰਖਾ ਕੇ ਉਸ ਤੋਂ ਬਾਅਦ ਤੁਸੀਂ ਕੈਂਸਲ ਕਰ ਦਿਓ। ਫਿਰ ਸਿੰਗਲ ਸਿੰਗਲ ਸੂਟ ਨੇ, ਇਸ ਲਈ ਆਫਰ ਦੇ ਵਿੱਚ ਲਾਏ ਹੋਏ ਨੇ। ਫਿਰ ਸਾਡੇ ਕੋਲੇ ਪਏ ਰਹਿ ਜਾਂਦੇ ਨੇ, ਫਿਰ ਸਾਡਾ ਵੀਡੀਓ ਪਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ, ਹਨਾ, ਜਦੋਂ ਅਸੀਂ ਹੋਰ ਕਸਟਮਰ ਨੂੰ ਮਨਾ ਕਰਕੇ ਇੱਕ ਕਸਟਮਰ ਪਿੱਛੇ ਆਪਾਂ ਸੂਟ ਰਖਾ ਲੈਂਦੇ ਹਾਂ। ਦੇਖੋ ਜੀ, ਇਹ ਆਪਾਂ ਨੇ 2750 ਰੁਪਏ ਇਹਦਾ ਸੂਟ ਦਾ ਰੇਟ ਹੈ ਜੀ। ਪਹਿਲਾਂ 3000 ਫਿਨਿਸ਼ਿੰਗ ਕਰਕੇ ਆਪਾਂ 3150 ਦਾ ਸੇਲ ਕੀਤਾ, ਵਿਦਆਊਟ ਫਿਨਿਸ਼ਿੰਗ 3000 ਦਾ ਕੀਤਾ। ਹੁਣ ਤੁਹਾਨੂੰ ਇਹ ਜੇ ਤੁਸੀਂ ਫਿਨਿਸ਼ਿੰਗ ਵੀ ਕਰਵਾਓਗੇ ਨਾ, ਤਾਂ ਵੀ ਤੁਹਾਨੂੰ ਸੇਮ ਰੇਟ ਹੀ ਪੈ ਜਾਏਗਾ 2750 ਰੁਪਏ ਦੇ ਵਿੱਚ। ਇਹਦਾ ਤੁਹਾਨੂੰ ਐਕਸਟਰਾ ਕੋਈ ਫਿਨਿਸ਼ਿੰਗ ਦਾ ਉਹ ਨਹੀਂ ਹੋਊਗਾ, ਤਾਂ ਕੋਈ ਇਹਦੀ ਸ਼ਿਪਿੰਗ ਨਹੀਂ ਰਹੇਗੀ ਜੀ, ਸ਼ਿਪਿੰਗ ਫ੍ਰੀ ਰਹੇਗੀ। 2750 ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਪਹੁੰਚੇਗਾ। ਇਹ ਤੁਹਾਡੀ ਚੋਇਸ ਆ, ਜੇ ਤੁਸੀਂ ਐਦਾਂ ਹੀ ਦੁਪੱਟਾ ਰੱਖਣਾ ਐਦਾਂ ਵੀ ਰੱਖ ਸਕਦੇ ਹੋ, ਜੇ ਤੁਸੀਂ ਫਿਨਿਸ਼ਿੰਗ ਕਰਵਾਉਣੀ ਹੈ ਉਹ ਵੀ ਅਸੀਂ ਕਰਕੇ ਦੇਵਾਂਗੇ। ਦੇਖੋ ਜੀ, ਚਲੋ ਜੀ, ਇਹਦੇ ਦੁਪੱਟੇ ਨਾਲ ਦੇ ਤੁਹਾਨੂੰ ਦੋ ਕਲਰ ਦਿਖਾਉਂਦੇ ਆ, ਦੋ ਹੀ ਕਲਰ ਨੇ ਦੁਪੱਟੇ ਨਾਲ ਦੇ। ਜੇ ਤੁਸੀਂ ਦੂਸਰੇ ਕਲਰਾਂ ਨਾਲ ਲਗਵਾਓਗੇ ਦੁਪੱਟਾ ਤਾਂ ਆਪਾਂ ਕਰਵਾ ਦਾਂਗੇ। ਦੂਸਰਾ ਕਲਰ ਹੈਗਾ ਜੀ ਇਸ ਤਰ੍ਹਾਂ ਦਾ, ਪਰਪਲ ਤੇ ਜਾਮਨੀ ਦਾ ਕੰਟਰਾਸਟ ਹੈ। ਦੇਖੋ, ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਰੱਖੀ ਹੈ ਜੀ ਸਲਵਾਰ, ਤੇ ਇਹਦੇ ਨਾਲ ਵੀ ਤੁਹਾਨੂੰ ਬਰਬਰੀ ਦਾ, ਪਿਓਰ ਬਰਬਰੀ ਦਾ ਦੁਪੱਟਾ ਮਿਲੇਗਾ। ਦੇਖੋ, ਹੋਰ ਬੁਟੀਕਾਂ ਵਾਲੇ ਨਾ ਕੱਲੇ ਚਨੂਨ ਦਾ ਦੁਪੱਟਾ ਜਿਹੜਾ ਉਹ 1000 ਰੁਪਏ ਦੇ ਵਿੱਚ ਟਾਈ ਡਾਈ ਕਰਕੇ ਦਿੰਦੇ ਨੇ। ਅਸੀਂ ਤੁਹਾਨੂੰ ਪਿਓਰ ਬਰਬਰੀ ਦਾ ਦੁਪੱਟਾ ਵੀ, ਜੇ ਆਪਾਂ ਵਿਦਆਊਟ ਦੁਪੱਟੇ ਵਾਲਾ ਸੂਟ ਦਾ ਪ੍ਰਾਈਸ ਰਹੇਗਾ ਜੀ 1800, ਇਹਦਾ ਰੱਖਿਆ ਜੀ ਆਪਾਂ ਨੇ 2750 ਰੁਪਏ, ਹਨਾ। 950 ਰੁਪਏ ਦਾ ਦੁਪੱਟਾ ਇਹ, ਅਸੀਂ ਤੁਹਾਨੂੰ 50 ਰੁਪਏ ਚਨੂਨ ਦੇ ਦੁਪੱਟੇ ਤੋਂ ਵੀ ਲੈਸ ਦੇ ਰਹੇ ਹਾਂ। ਇਸ ਤੋਂ ਲੈਸ ਹੋਰ ਕੀ ਹੋਏਗਾ ਜੀ? ਤੁਸੀਂ ਵੀ ਪਰ ਹਨਾ, ਜਿਹੜਾ ਬੰਦਾ ਤੁਹਾਡੇ ਬਾਰੇ ਸੋਚ ਕੇ ਉਹ ਕਰਦਾ, ਉਹਨਾਂ ਲਈ ਘੱਟ ਸੋਚਦੇ ਹੋ। ਦੇਖੋ, ਇਸ ਤਰ੍ਹਾਂ ਦਾ ਤੁਹਾਨੂੰ ਟਾਈ ਡਾਈ ਸਟਾਰ ਵਾਲਾ ਦੁਪੱਟਾ ਮਿਲੇਗਾ। ਦੇਖੋ ਜੀ, ਬਰਬਰੀ ਦਾ ਦੁਪੱਟਾ ਮਿਲੂਗਾ। ਇਹਦੇ ਤੁਸੀਂ ਚਾਹੇ ਫਿਨਿਸ਼ਿੰਗ ਤੁਹਾਡੀ ਚੋਇਸ ਹੈ, ਸੇਮ ਰੇਟ ਦੇ ਵਿੱਚ ਹੀ ਹੋਏਗੀ। ਦੇਖੋ, ਆਪਾਂ ਸਟੈਂਪ ਦਿਖਾਵਾਂਗੇ, ਚਨਾਰ ਦੀ ਬਰਬਰੀ ਮਿਲੂਗੀ ਤੁਹਾਨੂੰ। ਦੇਖੋ ਜੀ, ਦੁਪੱਟੇ ਵਾਲੇ ਦੋ ਸੂਟ ਨੇ, ਜਿਹੜੇ ਵਿਦਆਊਟ ਦੁਪੱਟੇ ਨੇ ਅਗਰ ਤੁਸੀਂ ਉਹਨਾਂ ਨਾਲ ਦੁਪੱਟਾ ਐਡ ਕਰਵਾਓਗੇ, ਆਪਾਂ ਸੇਮ ਜੋ ਡਿਜ਼ਾਈਨ ਕਹੋਗੇ ਸੇਮ ਕਰਕੇ ਦੇਵਾਂਗੇ ਜੀ। ਚਲੋ ਜੀ, ਇਸ ਤੋਂ ਬਾਅਦ ਆ ਗਿਆ ਜੀ ਇੱਕ ਬਲੈਕ ਕਲਰ, ਬਹੁਤ ਪਿਆਰਾ ਬਲੈਕ ਕਲਰ ਹੈ। ਇਹਦੀ ਇੱਕੋ ਹੀ ਸ਼ਰਟ ਹੈ ਆਪਣੇ ਕੋਲੇ, ਸਲਵਾਰ ਇਹਦੇ ਨਾਲ ਬਲੈਕ ਲੱਗ ਜੇਗੀ। ਅਸੀਂ ਕਿਸੇ ਕਸਟਮਰ ਨੂੰ ਹੋਰ ਨੂੰ ਜਲਦੀ ਸੀਗੀ, ਉਹਨਾਂ ਨੂੰ ਲਾ ਕੇ ਦੇਤੀ, ਉਹ ਘਰੋਂ ਲੈਣ ਆਏ ਸੀ ਤਾਂ ਕਰਕੇ। ਤੇ ਬਲੈਕ ਸਲਵਾਰ ਲੱਗੇਗੀ ਇਹਦੇ ਨਾਲ। ਇਹਦੇ ਨਾਲ ਤੁਸੀਂ ਜੇ ਦੁਪੱਟਾ ਕਰਵਾਓਗੇ ਉਹ ਵੀ ਹੋ ਜਾਏਗਾ। ਜੇ ਤੁਸੀਂ ਇਕੱਲੀ ਸ਼ਰਟ ਲੈਣੀ ਹੈ ਜੀ, ਤਾਂ ਤੁਹਾਨੂੰ ਪਏਗੀ ਜੀ ਇਹ 1200 ਰੁਪਏ ਦੇ ਵਿੱਚ। ਜੇ ਮੈਚਿੰਗ ਸੂਟ ਨਾਲ ਸਲਵਾਰ ਲਓਗੇ ਤਾਂ ਤੁਹਾਨੂੰ ਪਏਗਾ ਇਹ 1800 ਰੁਪਏ ਦੇ ਵਿੱਚ। ਦੇਖੋ ਜੀ, ਇਹ ਤੁਹਾਡੀ ਚੋਇਸ ਆ। ਹੁਣ ਜੇ ਤੁਸੀਂ ਮੈਚਿੰਗ ਸੂਟ ਲੈਣਾ ਹੈ ਉਹ ਵੀ ਲੈ ਸਕਦੇ ਹੋ, ਦੁਪੱਟੇ ਨਾਲ ਲੈਣਾ ਉਹ ਵੀ ਲੈ ਸਕਦੇ ਹੋ। ਇਹ ਇਕੱਲੀ ਸ਼ਰਟ ਮਿਲੇਗੀ, ਬਾਕੀ ਆਪਣੇ ਕੋਲੇ ਸਲਵਾਰਾਂ ਹੈਗੀਆਂ ਨੇ। ਅਗਰ ਤੁਸੀਂ ਇਹਦੇ ਨਾਲ ਸਲਵਾਰ ਲਵਾਉਣੀ ਹੈ ਤਾਂ ਤੁਸੀਂ ਲਗਵਾ ਸਕਦੇ ਹੋ। ਸਲਵਾਰ ਨਾਲ ਇਹ 1800 ਦਾ ਪਏਗਾ ਜੀ, ਇਕੱਲੀ ਸ਼ਰਟ ਮਿਲੇਗੀ ਤੁਹਾਨੂੰ 1200 ਦੀ। ਦੇਖੋ, ਸ਼ਿਪਿੰਗ ਫ੍ਰੀ ਰਹੇਗੀ, ਕੋਈ ਇਹਦੇ ਹਨਾ ਤੁਹਾਨੂੰ ਅਲੱਗ ਤੋਂ ਚਾਰਜਸ ਨਹੀਂ ਲੱਗਣਗੇ ਇੰਡੀਆ ਦੇ ਵਿੱਚ। ਜੇ ਇੰਡੀਆ ਤੋਂ ਬਾਹਰ ਹੈ ਜੀ, ਉੱਥੇ ਚਾਰਜਸ ਤੁਹਾਨੂੰ ਬਣਦੇ ਲੱਗ ਜਾਣਗੇ। ਦੇਖੋ, ਬਹੁਤ ਪਿਆਰੀ ਚੀਜ਼ ਹੈ ਇਹ।
ਤਿੰਨ ਕਲਰ ਹੋ ਗਏ ਜੀ। ਚੌਥਾ ਕਲਰ ਆ ਗਿਆ ਇਹ ਵਾਲਾ, ਦੇਖੋ। ਇਹ ਵਿਦਆਊਟ ਦੁਪੱਟੇ ਤੋਂ ਨੇ, ਚਾਰ ਕਲਰ ਇਹ 'ਚ ਵਿਦਆਊਟ ਦੁਪੱਟੇ ਤੋਂ ਰਹਿਣਗੇ, ਬਰਬਰੀ ਦੇ ਵਧੀਆ। ਦੇਖੋ ਜੀ, ਚੌਥਾ ਕਲਰ ਇਹ ਵਾਲਾ ਆ ਗਿਆ ਤੇ ਇਹਦੇ ਨਾਲ ਆਪਾਂ ਨੇ ਸਲਵਾਰ ਰੱਖੀ ਹੈ ਇਸ ਤਰ੍ਹਾਂ ਦੀ ਪੀਚ ਕਲਰ ਦੀ। ਅਗਰ ਤੁਸੀਂ ਇਹਦੇ ਨਾਲ ਤੁਹਾਨੂੰ ਐਂ ਲੱਗਦਾ ਵੀ ਹਨਾ ਪੀਚ ਨਾ ਰੱਖੀਏ, ਅਸੀਂ ਲੈਮਨ ਰੱਖ ਲਈਏ, ਤਾਂ ਤੁਸੀਂ ਇਹ ਵੀ ਰੱਖ ਸਕਦੇ ਹੋ। ਇਹਦੇ ਵਿੱਚ ਆਪਸ਼ਨ ਹੈਗੀ ਹੈ, ਤੁਹਾਡੀ ਚੋਇਸ ਆ, ਜਿਵੇਂ ਤੁਸੀਂ ਕਹੋਗੇ ਵੀ ਅਸੀਂ ਇਦਾਂ ਤੁਹਾਨੂੰ ਕੇਰਾਂ ਵੀਡੀਓ ਦਿਖਾਤਾ ਵੀ ਅਸੀਂ ਮੈਚਿੰਗ ਇਦਾਂ ਕੀਤੀ ਹੈ। ਅਗਰ ਤੁਹਾਡੀ ਚੋਇਸ ਹੋਏਗੀ ਹੈ ਵੀ ਅਸੀਂ ਇਹ ਲੈਮਨ ਕਲਰ ਰੱਖਣਾ, ਤਾਂ ਤੁਸੀਂ ਇਹ ਵੀ ਰੱਖ ਸਕਦੇ ਹੋ। ਕੋਸ਼ਿਸ਼ ਹੁੰਦੀ ਹੈ ਵੀ ਕਈ ਵਾਰ ਜੇ ਨਾ ਵੀ ਸੇਮ ਕਲਰ ਮਿਲਿਆ ਤਾਂ ਤੁਹਾਨੂੰ ਅਸੀਂ ਡਾਈ ਕਰਵਾ ਕੇ ਦੇਵਾਂਗੇ, ਹਨਾ। ਫਿਰ ਤੁਸੀਂ ਕਹੋਗੇ ਸਾਨੂੰ ਦੱਸਿਆ ਨਹੀਂ ਵੀ ਇਹ ਡਾਈਏਬਲ ਹੈ। ਤੇ ਡਾਈ ਵਾਲੀ ਸਲਵਾਰ ਦਾ ਕਈ ਵਾਰ ਕਲਰ ਨਿਕਲਣ ਦੇ ਚਾਂਸ ਹੁੰਦੇ ਨੇ ਜੀ, ਆਪਾਂ ਇਹ ਨਹੀਂ ਕਹਿ ਸਕਦੇ ਵੀ ਪੱਕਾ ਕਲਰ ਨਹੀਂ ਨਿਕਲਦਾ, ਹਨਾ। ਕਈ ਵਾਰ ਨਿਕਲਦਾ ਵੀ ਨਹੀਂ, ਕਈ ਵਾਰ ਥੋੜਾ ਮੋਟਾ ਨਿਕਲ ਵੀ ਜਾਂਦਾ। ਇਹ ਹਨਾ ਆਪਾਂ ਹੁਣ ਆਪਣੇ ਖੁਦ ਬੰਦੇ ਦੀ ਗਾਰੰਟੀ ਨਹੀਂ, ਆਪਾਂ ਕੱਪੜੇ ਦੀ ਇੰਨੀ ਕਿੰਨੀ ਕੁ ਗਾਰੰਟੀ ਲੈ ਲਈਏ। ਕੋਸ਼ਿਸ਼ ਹੁੰਦੀ ਹੈ, ਉਹ ਪਤਾ ਉਹਦੀ ਗਾਰੰਟੀ ਐ ਨਹੀਂ ਲੈਤੀ ਜਾਂਦੀ ਨਾ, ਉਹ ਡਾਈ ਹੋਇਆ ਹੁੰਦਾ। ਡਾਈ ਵਾਲਾ ਕਲਰ ਆਪਾਂ ਦੁਪੱਟੇ ਵੀ ਕਰਾਉਂਦੇ ਆ, ਹਲਕਾ ਫੁਲਕਾ ਨਿਕਲਦਾ ਹੀ ਨਿਕਲਦਾ ਹੁੰਦਾ, ਕੋਈ ਮਰਜ਼ੀ ਕਲਰ ਕਰਵਾ ਲਈਏ ਆਪਾਂ। ਦੇਖੋ ਜੀ, ਇੱਕ ਇਹ ਵਾਲਾ ਕਲਰ ਹੋ ਗਿਆ, ਇਹਦਾ ਵੀ ਪ੍ਰਾਈਸ ਰਹੇਗਾ ਜੀ 1800 ਰੁਪਏ, ਸ਼ਿਪਿੰਗ ਫ੍ਰੀ ਰਹੇਗੀ। ਚਲੋ ਜੀ, ਦੂਸਰਾ ਕਲਰ ਆ ਗਿਆ ਇਹਦੇ ਵਿੱਚ ਇਹ ਵਾਲਾ, ਬਹੁਤ ਸੋਹਣੇ ਲਾਈਟ ਕਲਰ, ਸਰਦਾਰੀ ਲੁੱਕ ਦੇ ਸੂਟ ਨੇ। ਦੇਖੋ ਜੀ, ਇਹ ਵੀ ਚਨਾਰ ਦੀ ਬਰਬਰੀ ਰਹੇਗੀ। ਫੈਬਰਿਕ ਜਿਹੜੀ ਹੋਊਗੀ ਜੀ ਬ੍ਰਾਂਡ ਦੀ ਹੋਊਗੀ। ਤੁਸੀਂ ਦੇਖੋ, ਇਹ ਨਾ ਸੋਚਿਆ ਕਰੋ ਹਨਾ ਵੀ ਇਹਦਾ ਰੇਟ ਜ਼ਿਆਦਾ। ਹੁਣ ਤੁਸੀਂ ਸਾਰੇ ਸੂਟ ਦੇ ਲਾਈਨਿੰਗ ਲੱਗਣੀ ਹੁੰਦੀ ਹੈ ਜੀ। ਇਹੀ ਸੂਟ ਅਸੀਂ ਤੁਹਾਨੂੰ ਇਹਦੀ ਨਕਲ ਲਿਆ ਕੇ 1500 ਦਾ, 1300 ਦਾ ਦੇ ਦਈਏ, 1500 ਤੁਹਾਡੀ ਸਿਲਾਈ ਲੱਗ ਜੂਗੀ ਤੇ ਤੁਹਾਡਾ ਤਾਂ 3-4 ਹਜ਼ਾਰ ਓਨਾ ਚਿਰ ਕੱਟਿਆ ਨਾ, ਫੈਬਰਿਕ ਨਾ ਵਧੀਆ ਨਿਕਲੀ ਹੈ ਨਾ, ਤੁਹਾਡਾ ਤਾਂ 3-4 ਹਜ਼ਾਰ ਖੂਚ ਗਿਆ। ਇਹ ਚੀਜ਼ ਪਿੱਛੇ ਤੁਸੀਂ 200-400 ਪਿੱਛੇ ਨਾ ਹਨਾ ਵੀ ਐਂ ਕਰਿਆ ਕਰੋ ਵੀ ਇਹਨਾਂ ਦੇ ਰੇਟ ਜ਼ਿਆਦਾ ਨੇ। ਵਧੀਆ ਵਾਲੀ ਫੈਬਰਿਕ ਮਿਲੂਗੀ ਬ੍ਰਾਂਡ ਦੀ। ਦੇਖੋ, ਸਟੈਂਪ ਲੱਗੀ ਹੁੰਦੀ ਹੈ, ਆਪਾਂ ਦਿਖਾ ਕੇ ਦੇਵਾਂਗੇ ਚਨਾਰ ਦੀ। ਦੇਖੋ ਜੀ, ਇਸ ਤਰ੍ਹਾਂ ਦਾ ਇਹ ਕਲਰ ਹੈ। ਇਹ ਕਲਰ ਨੂੰ ਤੁਸੀਂ ਕੋਈ ਵੀ ਭੈਣ ਪਾ ਸਕਦੀ ਹੈ। ਦੇਖੋ ਜੀ, 1800 ਇਹ ਸੂਟ ਦਾ ਪ੍ਰਾਈਸ ਰਹੇਗਾ। ਦੇਖੋ ਜੀ, ਇੱਕ ਕਲਰ ਆ ਗਿਆ ਜੀ ਇਹਦੇ ਵਿੱਚ ਇਹ ਵਾਲਾ, ਮੋਰ ਪੰਖੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ। ਦੇਖੋ ਜੀ, ਇਹਦੇ ਨਾਲ ਵੀ ਆਪਾਂ ਨੇ ਇਸ ਤਰ੍ਹਾਂ ਦੀ ਇਹਦੇ ਨਾਲ ਦੀ ਰੱਖੀ ਹੈ ਜੀ ਸਲਵਾਰ। ਅਗਰ ਤੁਸੀਂ ਇਹਦੇ ਨਾਲ ਵੀ ਇਹ ਕਲਰ ਰੱਖਣਾ ਚਾਹੁੰਦੇ ਹੋ ਤਾਂ ਤੁਹਾਡੀ ਚੋਇਸ ਆ, ਰੱਖ ਸਕਦੇ ਹੋ। ਮੈਂ ਤੁਹਾਨੂੰ ਦੱਸ ਦਿੱਤਾ ਵੀ ਕਈ ਵਾਰ ਜੇ ਨਾ ਕਲਰ ਮਿਲਿਆ ਤਾਂ ਅਸੀਂ ਡਾਈ ਕਰਵਾ ਕੇ ਦੇਵਾਂਗੇ, ਫਿਰ ਤੁਸੀਂ ਕਹੋਗੇ ਵੀ ਸਾਨੂੰ ਦੱਸਿਆ ਨਹੀਂ ਹਨਾ, ਵੀ ਅਸੀਂ ਉਹੀ ਸਲਵਾਰ ਲੈ ਲੈਂਦੇ। ਕਿਤੇ ਕਲਰ ਸੇਮ ਮਿਲ ਜਾਂਦਾ, ਕਿਤੇ ਨਹੀਂ ਵੀ ਮਿਲਦਾ ਹਨਾ, ਫਿਰ ਐਂ ਫਰਕ ਪੈ ਜਾਂਦਾ। ਦੇਖੋ ਜੀ, 1800 ਰੁਪਏ ਤੁਹਾਨੂੰ ਮੈਚਿੰਗ ਸੂਟ ਦਾ ਰਹੇਗਾ ਵਿਦਆਊਟ ਦੁਪੱਟਾ, ਕੋਈ ਸ਼ਿਪਿੰਗ ਨਹੀਂ ਰਹੇਗੀ। ਅਗਰ ਦੁਪੱਟੇ ਵਾਲਾ ਲਓਗੇ ਜੀ ਤਾਂ ਤੁਹਾਨੂੰ 2750 ਰੁਪਏ ਦੇ ਵਿੱਚ। ਜੇ ਤੁਸੀਂ ਜਿਹੜੇ ਉਹ ਆਪਾਂ ਨੇ ਸਟਾਰ ਵਾਲਾ ਦੁਪੱਟਾ ਦਿਖਾਤਾ ਜਾਂ ਪਹਿਲਾਂ ਦੂਸਰਾ ਡਿਜ਼ਾਈਨ ਫੋਰ ਸਾਈਡ ਵਾਲਾ ਦਿਖਾਤਾ, ਉਵੇਂ ਇਹਨਾਂ ਸੂਟਾਂ ਨਾਲ ਕਰਵਾਉਣਾ ਤਾਂ ਉਹੀ ਰੇਟ ਤੁਹਾਨੂੰ ਇਹਨਾਂ ਦਾ ਲੱਗ ਜਾਏਗਾ। ਇਹ ਸੂਟ ਆਪਾਂ ਨੇ ਪਹਿਲਾਂ ਮੈਚਿੰਗ ਸੂਟ 2000, 2100 ਦਾ ਸੇਲ ਕੀਤਾ ਜੀ, 3-300 ਰੁਪਿਆ ਆਫਰ ਲਗਾਤਾ। ਦੁਪੱਟੇ ਵਾਲੇ ਤੇ ਤਾਂ ਕਾਫੀ ਜ਼ਿਆਦਾ ਹੀ ਲੱਗ ਗਿਆ। ਤੁਸੀਂ ਭੈਣਾਂ ਜ਼ਰੂਰ ਲਾਹਾ ਲੈ ਸਕਦੇ ਹੋ। ਸੂਟ ਉਹਨਾਂ ਲਈ ਰੱਖਿਆ ਜਾਊਗਾ ਜੀ ਜਿਨ੍ਹਾਂ ਦੀ ਪੇਮੈਂਟ ਆ ਗਈ।
ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਇੱਕ ਮੈਂ ਕੋਸ਼ਿਸ਼ ਕਰਦੀ ਹਾਂ ਵੀ ਜਿਹੜਾ ਆਪਣੇ ਕੋਲੇ ਸਰਦੀ ਵਾਲਾ ਸਟਾਕ ਰਹਿ ਗਿਆ ਜੀ, ਉਹ ਨਾ ਆਪਾਂ ਸ਼ਾਮ ਨੂੰ ਮੈਂ 8 ਤੋਂ ਲੈ ਕੇ 8:30 ਦੇ ਵਿੱਚ ਲਾਈਵ ਹੋਇਆ ਕਰੂੰਗੀ RK boutique channel ਤੇ। ਹਾਂ, ਬਲੌਗ ਵੀ ਉੱਥੇ ਨਾ ਜੇ ਮੈਂ ਰਾਜਵਿੰਦਰ ਬਲੌਗ ਤੇ ਲਾਈਵ ਹੁੰਦੀ ਹਾਂ ਨਾ, ਉੱਥੇ ਆਪਣੀ 8 ਵਜੇ ਤੱਕ ਬਲੌਗ ਹੀ ਅਪਲੋਡ ਹੁੰਦਾ ਹੈ ਨਾ, ਫਿਰ ਭੈਣਾਂ ਬਲੌਗ ਦੇਖਣ ਲੱਗ ਜਾਂਦੀਆਂ ਨੇ, ਫਿਰ ਲਾਈਵ ਰਹਿ ਜਾਏਗਾ। 8 ਵਜੇ ਤੋਂ ਲੈ ਕੇ 8:30 ਵਜੇ ਤੱਕ ਮੈਂ RK boutique channel ਤੇ ਜਿਹੜੇ ਲਾਈਵ ਹੋਇਆ ਕਰਾਂਗੇ ਜੀ ਆਪਾਂ ਡੇਲੀ ਸ਼ਾਮ ਨੂੰ। ਤੇ ਉੱਥੇ ਆਪਾਂ ਜਿਹੜਾ ਵੀ ਆਪਣੇ ਕੋਲੇ ਸਰਦੀ ਵਾਲਾ ਸਟਾਕ ਪਿਆ, ਉਹਦੇ ਉੱਪਰ ਆਪਾਂ ਨੇ ਸੇਲ ਕੱਢਣੀ ਹੈ ਤੇ ਸਿਰਫ 30 ਮਿੰਟ ਦਾ ਲਾਈਵ ਹੋਏਗਾ। ਮੈਨੂੰ ਪਤਾ ਵੀ ਤਕਰੀਬਨ 8 ਵਜੇ ਤੱਕ ਸਾਰੇ ਵਿਹਲੇ ਹੋ ਜਾਂਦੇ ਨੇ, ਤੇ ਤਾਂ ਕਰਕੇ ਨਹੀਂ ਮੈਂ 7:30 ਦਾ ਟਾਈਮ ਰੱਖਿਆ ਸੀ, ਪਰ ਪਤਾ ਵੀ ਉਦੋਂ ਥੋੜ੍ਹਾ ਜਿਹਾ ਭੈਣਾਂ ਦਾ ਹਨਾ ਸ਼ਾਮ ਦਾ ਕੰਮ ਹੁੰਦਾ, ਰੋਟੀ ਪਾਣੀ ਦਾ, ਲੇਟ ਹੋ ਜਾਂਦੀਆਂ ਨੇ। ਤੇ ਸ਼ਾਮ ਨੂੰ ਆਪਾਂ 8 ਤੋਂ ਲੈ ਕੇ 8:30 ਵਜੇ ਦੇ ਵਿੱਚ ਆਪਾਂ ਲਾਈਵ ਹੋਵਾਂਗੇ ਜੀ। ਉੱਥੋਂ ਤੁਸੀਂ ਸਰਦੀ ਵਾਲੇ ਸੂਟ ਦੇ ਨੇ ਜਿਹੜਾ ਵੀ ਆਰਡਰ ਕਰਨਾ ਹੈ ਸੂਟ, ਤੁਸੀਂ ਉੱਥੋਂ ਕਰ ਸਕਦੇ ਹੋ। ਉਸ ਲਾਈਵ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਆਫਰ ਹੋਏਗਾ ਜੀ, ਕਿਉਂ ਸਰਦੀ ਵਾਲਾ ਸਟਾਕ ਹੈ, ਹੁਣ ਸਰਦੀ ਚਲੀ ਗਈ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਆਫਰ ਰੱਖਾਂਗੇ ਭੈਣਾਂ ਲਈ। ਤੇ ਉਹ 'ਤੇ ਉਦੋਂ ਵੀ ਜ਼ਿਆਦਾ ਆਫਰ ਹੋਏਗਾ, ਤਾਂ ਜਿਹੜੀਆਂ ਮੇਰੀਆਂ ਭੈਣਾਂ ਨੇ ਉੱਥੋਂ ਸੂਟ ਦੇਖ ਕੇ ਲੈਣਾ ਉੱਥੇ, ਪਰ ਇਹ ਸੂਟ ਨਹੀਂ ਮਿਲਣਗੇ ਤੁਹਾਨੂੰ ਵੀ ਜਿਵੇਂ ਅੱਗੇ ਆਉਣ ਵਾਲੀ ਆਪਾਂ ਮੌਸਮ ਦੇ ਵਿੱਚ ਪਾਉਣੇ ਨੇ, ਜਿਵੇਂ ਬਰਬਰੀ ਹੈ, ਇਹ ਸਦਾਬਹਾਰ ਆਈਟਮ ਹੈ, ਇਹਨੂੰ ਚਾਹੇ ਗਰਮੀ ਸਰਦੀ ਕਿਵੇਂ ਮਰਜ਼ੀ ਪਾਓ, ਕਿਉਂ ਲਾਈਨਿੰਗ ਸਾਰੇ ਸੂਟ ਦੇ ਲੱਗਣੀ ਲੱਗਣੀ ਹੈ। ਤੇ ਉੱਥੇ ਸਿਰਫ ਸਰਦੀ ਵਾਲੇ ਸੂਟਾਂ ਦਾ ਆਪਾਂ ਜਿਹੜਾ ਲਾਈਵ ਹੈ ਮੈਂ ਉਹ ਦਿਖਾਉਂਗੀ। ਬਾਕੀ ਨਾਲ ਨਾਲ ਤੁਹਾਨੂੰ ਲਾਈਵ ਦੇ ਵਿੱਚ ਦੱਸਿਆ ਜਾਊਗਾ ਵੀ ਇਹਦਾ ਕੀ ਰੇਟ ਆ, ਕਿਹੜੀ ਫੈਬਰਿਕ ਹੈ, ਕਿਵੇਂ ਹੈ ਕਿਵੇਂ ਨਾ। ਤੁਸੀਂ ਲਾਈਵ ਨੂੰ ਵੀ ਜ਼ਰੂਰ ਦੇਖਿਓ ਜੀ, ਤੇ ਵੀਡੀਓ ਵੀ ਮੈਂ ਡੇਲੀ ਅਪਲੋਡ ਕਰਿਆ ਕਰੂੰਗੀ, ਉਹ ਵੀ ਤੁਸੀਂ ਦੇਖ ਸਕਦੇ ਹੋ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਲਾਈਕ, ਕਮੈਂਟ, ਸ਼ੇਅਰ ਤੇ ਰੇਟ ਦੀ ਬੇਚਿੰਤ ਰਿਹਾ ਕਰੋ ਜੀ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਹਰ ਇੱਕ ਨੂੰ ਆਪਾਂ ਰੇਟ ਘੱਟ ਦਈਏ ਤੁਹਾਨੂੰ, ਕਿਉਂ ਜਦੋਂ ਆਪਾਂ ਚੀਜ਼ ਵਧੀਆ ਦੇਵਾਂਗੇ, ਰੇਟ ਘੱਟ ਦੇਵਾਂਗੇ, ਫਿਰ ਕਸਟਮਰ ਦਾ ਜਿਹੜਾ ਭਰੋਸਾ ਬਣ ਜਾਂਦਾ ਹੁੰਦਾ ਵੀ ਨਾਲੇ ਉੱਥੇ ਆਪਾਂ ਨੂੰ ਰੇਟ ਘੱਟ ਮਿਲੂਗਾ ਤੇ ਨਾਲੇ ਚੀਜ਼ ਵਧੀਆ ਮਿਲੂਗੀ। ਮੈਨੂੰ ਇਹ ਨਹੀਂ ਹੈਗਾ ਵੀ ਜੇ ਅੱਜ ਤੁਸੀਂ ਪੰਜ ਚਾਰ ਸੂਟਾਂ ਦਾ ਆਰਡਰ ਕਰਤਾ ਤੇ ਅੱਜ ਤੁਹਾਨੂੰ ਲੁੱਟ ਲਓ, ਉਦੋਂ ਬਾਅਦ ਆਪਾਂ ਨੂੰ ਲੋੜ ਨਹੀਂ। ਨਹੀਂ, ਅਸੀਂ ਤੁਹਾਨੂੰ ਕਸਟਮਰ ਪੱਕਾ ਬਣਾਉਣਾ ਜੀ, ਖਰਾਬ ਨਹੀਂ ਕਰਨਾ। ਚਲੋ ਜੀ, ਬਾਕੀ ਤੁਹਾਡੀ ਚੋਇਸ ਹੈ, ਤੁਸੀਂ ਸਾਥ ਦਿਓਗੇ ਤਾਂ ਸਾਰਾ ਕੁਝ ਹੋ ਜਾਊਗਾ, ਪ੍ਰਮਾਤਮਾ ਸਾਥ ਦੇਵੇ। ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਆ, ਕਰ ਦਿਓ ਵੀਡੀਓ ਨੂੰ ਸ਼ੇਅਰ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।